NTV Punjab Himachal Haryana ਦੇਖ ਰਹੇ ਦਰਸ਼ਕਾਂ ਨੂੰ ਦੱਸ ਦਈਏ, ਇਸ ਵੇਲੇ ਅਸੀਂ ਅੱਜ ਮੂਧਲ ਪਿੰਡ ਦੇ ਵਿੱਚ ਮੌਜੂਦ ਹਾਂ। ਜਿੱਦਾਂ ਚੋਣਾਂ ਨੂੰ ਲੈ ਕੇ ਸਾਰੀਆਂ ਹੀ ਪਾਰਟੀਆਂ ਆਪਣੇ ਆਪਣੇ ਪ੍ਰਚਾਰ ਕਰ ਰਹੀਆਂ ਨੇ, ਤਾਂ ਕੱਲ ਇਸੇ ਪਿੰਡ ਦੇ ਵਿੱਚ ਆਮ ਆਦਮੀ ਤੋਂ ਮੈਡਮ ਜੀਵਨਜੋਤ ਕੌਰ ਆਏ ਸੀ। ਕੁਝ ਸਵਾਲ ਪਿੰਡ ਦੇ ਵਿਕਾਸ ਨੂੰ ਲੈ ਕੇ ਉਹਨਾਂ ਨੂੰ ਕੀਤੇ ਗਏ ਸੀ। ਤਾਂ ਅੱਜ ਗੁਰਜੀਤ ਸਿੰਘ ਔਜਲਾ ਪ੍ਰਚਾਰ ਦੇ ਲਈ ਪਹੁੰਚੇ ਹੋਏ ਨੇ। ਇੱਕ ਵੱਡੀ ਰੈਲੀ ਦਾ ਇੰਤਜ਼ਾਮ ਕੀਤਾ ਹੋਇਆ ਹੈ। ਤੁਹਾਨੂੰ ਦੱਸ ਦਈਏ, ਗੁਰਜੀਤ ਸਿੰਘ ਔਜਲਾ ਪਹੁੰਚੇ ਨੇ ਔਰ ਇੱਕ ਅਹਿਮ ਜਾਣਕਾਰੀ ਤੁਹਾਨੂੰ ਦੇ ਦਈਏ ਕਿ ਮੂਧਲ ਪਿੰਡ ਜਿਹੜਾ ਵਿਧਾਨ ਸਭਾ ਹਲਕਾ ਪੂਰਬੀ ਦਾ ਪਿੰਡ ਹੈ ਔਰ ਲੋਕ ਸਭਾ ਹਲਕਾ ਅੰਮ੍ਰਿਤਸਰ ਦਾ ਪਿੰਡ ਹੈ, ਗੁਰਜੀਤ ਸਿੰਘ ਔਜਲਾ ਦੇ ਵੱਲੋਂ ਗੋਦ ਲਿਆ ਹੋਇਆ ਪਿੰਡ ਹੈ। ਬਹੁਤ ਸਮਾਂ ਪਹਿਲਾਂ ਗੁਰਜੀਤ ਸਿੰਘ ਦੇ ਵੱਲੋਂ ਇਹ ਜਿਹੜਾ ਪਿੰਡ ਆ ਗੋਦ ਲਿਆ ਹੋਇਆ ਸੀ, ਲੇਕਿਨ ਪਿੰਡ ਦੇ ਵਿਕਾਸ ਨੂੰ ਲੈ ਕੇ ਬਹੁਤ ਸਾਰੇ ਸਵਾਲ ਚੁੱਕੇ ਜਾਂਦੇ ਨੇ। ਤਾਂ ਸ਼ਾਇਦ ਅਸੀਂ ਅੱਜ ਉਹਨਾਂ ਸਵਾਲਾਂ ਦੀ ਪੁਸ਼ਟੀ ਦੇ ਲਈ ਗੁਰਜੀਤ ਸਿੰਘ ਔਜਲਾ ਦੇ ਨਾਲ ਗੱਲਬਾਤ ਕਰਾਂਗੇ ਕਿ ਪਿੰਡ ਦੇ ਵਿਕਾਸ ਨੂੰ ਲੈ ਕੇ ਉਹਨਾਂ ਦੀ ਪਹਿਲਾਂ ਜਿਹੜੀ ਆ ਪ੍ਰਤੀਕਿਰਿਆ ਕੀ ਸੀ, ਕਿਉਂ ਪਿੰਡ ਦੇ ਵੱਲ ਜਿਹੜਾ ਧਿਆਨ ਨਹੀਂ ਦਿੱਤਾ ਗਿਆ। ਹੁਣ ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਤਸਵੀਰਾਂ ਤੁਸੀਂ ਪਿੱਛੇ ਦੇਖ ਲਓ, ਜਿੱਥੇ ਗੁਰਜੀਤ ਸਿੰਘ ਔਜਲਾ ਪਹੁੰਚੇ ਹੋਏ ਨੇ ਔਰ ਜਿਹੜੇ ਇਸ ਵੇਲੇ ਉੱਥੇ ਲੋਕ ਜਿਨ੍ਹਾਂ ਨੂੰ ਗੁਰਜੀਤ ਸਿੰਘ ਔਜਲਾ ਸੰਬੋਧਨ ਕਰ ਰਹੇ ਨੇ। ਤਾਂ ਉਸ ਤੋਂ ਬਾਅਦ ਅਸੀਂ ਕੁਝ ਸਮਾਂ ਗੁਰਜੀਤ ਸਿੰਘ ਔਜਲਾ ਤੋਂ ਲਵਾਂਗੇ ਤਾਂ ਜੋ ਸਵਾਲਾਂ ਦਾ ਜਵਾਬ ਜਾਣ ਸਕੀਏ।
ਹਾਂ,
ਔਜਲਾ ਸਾਹਿਬ, ਤੁਹਾਡੇ ਵੱਲੋਂ ਗੋਦ ਲਿਆ ਹੋਇਆ ਪਿੰਡ ਆ, ਤੁਸੀਂ ਇੱਥੇ ਰੈਲੀ ਕਰਕੇ ਚੱਲੇ ਹੋ, ਪਿੰਡ ਦੇ ਵਿੱਚ ਗੇੜਾ ਮਾਰ ਕੇ।
ਹਾਂਜੀ ਹਾਂਜੀ ਭਾਈ ਜੀ, ਗੱਲ ਇੱਕ ਸਮਝੋ, ਮੇਰੇ ਕੋਲ ਗੋਦ ਲਿਆ ਤੇ ਮੈਂ ਇਹ ਪਿਛਲੇ ਲਿਆ ਸੀ, ਐਤਕੀ ਮੈਂ ਗੋਦ ਨਹੀਂ ਲਿਆ। 19 ਤੋਂ ਬਾਅਦ, 19 ਤੋਂ ਬਾਅਦ ਨਹੀਂ ਹਰਦੀਪ ਪੁਰੀ ਹੋਣਾ ਲਿਆ। ਉਹਨਾਂ ਤੋਂ ਜਵਾਬ ਲਓ, ਜਿਹੜੇ ਸੰਧੂ ਸਾਹਿਬ, ਉਹਨਾਂ ਨੂੰ ਪੁੱਛੋ, ਹਰਦੀਪ ਪੁਰੀ ਕਹਿ ਕੇ ਗਏ।
ਮੌਕੇ ਦੇ ਸਾਂਸਦ ਤੁਸੀਂ ਹੋ, ਸਾਂਸਦ ਨੂੰ ਇੱਕ ਪਿੰਡ ਦਾ
ਮੌਕੇ ਤੇ ਨਾ ਸਾਂਸਦ, ਮੇਰੇ ਛੋਟੇ ਵੀਰ, ਮੈਂ 25 ਲੱਖ ਦਿੱਤਾ ਹੈ। ਸਾਂਸਦ ਕੋਈ ਇੰਨਾ ਖੰਡ ਨਹੀਂ ਹੁੰਦਾ ਜਿਹੜਾ ਇੱਕੇ ਪਿੰਡ 'ਚ ਦੇ ਦੇ। 5 ਕਰੋੜ 'ਚ 800 ਪਿੰਡ ਆਉਂਦਾ ਤੇ 50,000 ਰੁਪਏ ਇੱਕ ਪਿੰਡ 'ਚ ਆਉਂਦਾ ਇਸੇ, ਤੇ ਮੈਂ 25 ਲੱਖ ਫੇਰ ਵੀ ਦਿੱਤਾ ਹੈ।
ਵੀ ਤੁਸੀਂ ਇੱਕ ਵਾਰੀ ਪਿੰਡ ਪਿੰਡ
ਫਿਰ ਵੀ ਸਰਕਾਰ ਦਾ ਕੰਮ ਹੈ। ਜਿਹੜੇ ਸਵਾਲ ਤੂੰ ਮੈਨੂੰ ਕਰ ਰਹੇ ਮੇਰੇ ਵੀਰ,
ਮੇਰੀ ਕੱਲ ਇਸੇ ਮਸਲੇ ਤੇ ਐਮਐਲਏ ਜੀਵਨਜੋਤ ਕੌਰ ਜੀ ਦੇ ਨਾਲ ਵੀ ਜਿੱਦਾਂ ਕਹਿ ਦਈਏ ਸਵਾਲਾਂ ਜਵਾਬਾਂ ਦੇ ਵਿੱਚ ਤਕਰਾਰ ਹੋਈ ਆ ਇਸੇ ਚੀਜ਼ ਨੂੰ, ਉਹ ਸਾਰੇ ਦਾ ਸਾਰਾ ਭਾਂਡਾ ਤੁਹਾਡੀ ਸਰਕਾਰ ਤੇ ਬਣਦਾ।
ਵੀਰੇ, ਮੈਂ ਦੋ ਚੀਜ਼ਾਂ ਨੇ, ਦੋ ਚੀਜ਼ਾਂ, ਤਕਰਾਰ ਨਹੀਂ ਹੋਣੀ, ਅਸੀਂ ਤਕਰਾਰ ਨਹੀਂ ਹੋਣਾ, ਸਰਕਾਰ ਨਹੀਂ ਹੋਣੀ। ਜੇ ਸਰਕਾਰ ਨੇ ਗਲਤ ਕੀਤਾ, ਸਰਕਾਰ ਬਦਲਦੀ। ਜਿਹੜਾ ਪੰਚਾਇਤਾਂ ਕਿਹਦੇ ਥੱਲੇ ਨੇ, ਸੈਂਟਰ ਗਵਰਨਮੈਂਟ ਕੇ ਸਟੇਟ ਦੇ ਆ? ਤੁਸੀਂ ਦੱਸਿਓ।
ਲੇਕਿਨ ਉਹ ਕਹਿੰਦੇ ਕਿ ਸਾਰਾ ਤਾਣਾ ਬਾਣਾ।
ਇੱਕ ਨਹੀਂ, ਮੈਂ ਮੈਨੂੰ ਦੋ ਗੱਲਾਂ ਕਲੀਅਰ ਕਰ ਲਈਏ। ਜਿਹੜੀਆਂ ਪੰਚਾਇਤਾਂ ਕਿਹਦੇ ਥੱਲੇ ਨੇ, ਸੈਂਟਰ ਗਵਰਨਮੈਂਟ ਕੇ ਸਟੇਟ ਦੇ? ਸਟੇਟ ਦੇ। ਸ਼ਹਿਰ ਦੀਆਂ ਕੌਂਸਲਰ ਕਿਹਦੇ ਥੱਲੇ ਨੇ? ਸਟੇਟ ਦੇ। ਤੇ ਜਵਾਬ ਕਿਹਦਾ ਦੇਣਾ ਬਣਦਾ? ਸਟੇਟ ਨੂੰ। ਸੈਂਟਰ ਦੇ ਪ੍ਰੋਜੈਕਟ ਦੇਖ, ਰੇਲਵੇ ਤੇ ਜਵਾਬ ਕਰੋ। ਮੇਰੇ ਕੋਲ ਇੱਕ ਛੋਟੇ ਵੀਰ,
ਜਿਹੜਾ ਤੁਸੀਂ ਕੰਮ ਕੀਤਾ ਸੀ ਉਸ ਦੀ ਪ੍ਰਸ਼ੰਸਾ ਕਰਦੇ ਹਾਂ ਜੋ ਤੁਸੀਂ ਕੀਤਾ, ਲੇਕਿਨ ਕਦੇ ਕਦੇ ਸਵੇਰ ਦੇ ਟਾਈਮ 'ਚ ਤੁਸੀਂ ਸਾਂਸਦ ਹੋ, ਸਵੇਰ ਦੇ ਟਾਈਮ 'ਚ ਉੱਥੇ ਗਰੀਬ ਲੋਕਾਂ ਦੇ ਬੱਚੇ ਲੰਘਦੇ ਨੇ, ਇੱਕ ਵਾਰ ਗੇੜਾ ਮਾਰ ਕੇ ਵੇਖੋ, ਤੁਹਾਨੂੰ ਹਾਲਾਤ ਪਤਾ।
ਹਾਂ ਬਸ ਜਿਹੜਾ ਪਤਾ ਕੀ, ਮੈਂ ਕਹਿ ਮੇਰੇ ਵੀਰ, ਮੈਂ ਦੇਖਿਆ, ਮੈਂ ਪਿੰਡ ਸਾਰਾ ਅਸੀਂ ਬਣਾ ਕੇ ਵੀ ਦਿੱਤਾ ਆ, ਪਿੰਡ ਦੇਖਿਆ ਵੀ ਆ। ਹੁਣ ਜੇ ਕੰਮ ਸਰਕਾਰ ਨਹੀਂ ਕਰਦੀ, ਸਰਪੰਚ ਨੇ ਨਹੀਂ ਕੀਤਾ, ਤੇ ਲੋਕ ਸਰਪੰਚ ਨੂੰ ਜਵਾਬ ਦੇਣਗੇ ਆਪੇ।
ਇਹ ਸਰਪੰਚ ਵੇਖੋ ਕਿਉਂ ਬਣਾਏ ਸੀ, ਕੌਂਸਲਰ ਕਿਉਂ ਬਣਾਏ ਸੀ? ਇੱਕ ਮੈਂਬਰ ਪਾਰਲੀਮੈਂਟ ਸਰਪੰਚ ਦਾ ਕੰਮ ਨਹੀਂ ਕਰ ਸਕਦਾ ਥਾਂ ਥਾਂ ਜਾ ਕੇ, ਕੌਂਸਲਰ ਦਾ ਨਹੀਂ ਕਰ ਸਕਦਾ, ਸਰਪੰਚ ਸਾਹਿਬ ਨੇ ਕਰਨਾ ਹੁੰਦਾ। ਇਹ ਜਵਾਬ ਐਤਕੀ ਲੋਕਾਂ ਨੇ ਸਰਪੰਚ ਤੋਂ ਲੈਣਾ ਪਈ, ਸਰਪੰਚੀ ਤੂੰ ਕੀਤੀ 5 ਸਾਲ, ਤੂੰ ਕੌਂਸਲਰ ਰਿਹਾ, ਤੂੰ ਜਵਾਬ ਦੇ। ਮੇਰੇ ਕੋਲ ਜਵਾਬ ਕਿਹਦੇ ਮੰਗਣੇ? ਜਿਹੜੇ ਇੱਕ ਮਿੰਟ, ਮੇਰੇ ਕੋਲ ਜਵਾਬ ਕਿਹਦੇ ਨੇ? ਮੇਰੇ ਕੋਲ ਜਵਾਬ ਜਿਹੜੇ ਸੈਂਟਰ ਦੇ ਅੰਦਰ ਡਾਇਰੈਕਟ ਮਹਿਕਮੇ ਆਉਂਦੇ ਨੇ। ਜਾਂ ਸਰਪੰਚ ਮੇਰੇ ਕੋਲ ਆਉਂਦਾ ਕਿ ਭਾਈ ਸਾਹਿਬ ਆ ਮਤੇ ਪਾਏ ਨੇ, ਗ੍ਰਾਂਟ ਨਹੀਂ ਹੈਗੀ, ਉਹ ਗ੍ਰਾਂਟ ਰੇਜ ਕਰੋ, ਮੈਂ ਗ੍ਰਾਂਟ ਰੇਜ ਕਰ ਦਿੰਦਾ। ਇੰਨਾ ਫਰਕ ਹੁੰਦਾ।
ਲੇਕਿਨ ਉਹ ਕਹਿੰਦੇ ਨੇ ਕਿ ਸਰਪੰਚ ਆ ਜਾਂ ਕੋਈ ਵੀ ਆ, ਉਹ ਗ੍ਰਾਂਟਾਂ ਖਾ ਕੇ ਦੂਸਰੀਆਂ ਪਾਰਟੀਆਂ ਦੇ ਵਿੱਚ ਚਲੇ ਗਏ ਨੇ।
ਭਾਈ ਜੀ, ਜਿੱਥੇ ਵੀ ਕੋਈ ਚਲੇ ਗਿਆ ਜਵਾਬ ਦੇ ਉਹ ਹੈ ਨਾ। ਸੰਵਿਧਾਨ ਕੀ ਆਂਦਾ? ਮੇਰੀ ਤੇ
ਇਹਨਾਂ ਦੀ ਲੜਾਈ ਦੇ ਵਿੱਚ ਫਿਰ ਗਰੀਬ ਕਿੱਥੇ ਜਾਣਗੇ?
ਗਰੀਬ ਦੀ ਨਹੀਂ ਗੱਲ
ਸਰ, ਕਿਉਂਕਿ ਗਰੀਬ ਲੋਕਾਂ ਦੇ ਬੱਚੇ ਉੱਥੋਂ ਲੰਘ ਕੇ ਜਾਂਦੇ ਨੇ, ਅਮੀਰ ਲੋਕਾਂ ਦੇ ਬੱਚੇ ਤਾਂ ਗੱਡੀਆਂ 'ਚ ਬਹਿ ਕੇ ਲੰਘਦੇ ਨੇ।
ਮੇਰੀ ਗੱਲ ਹੈ, ਗਰੀਬ ਦੀ ਗੱਲ ਹੈ, ਜਿੰਨਾ ਗਰੀਬ ਨੇ ਸਰਕਾਰ ਬਦਲੀ ਸੀ ਨਾ ਅੱਗੇ, ਇਹਨਾਂ ਨੂੰ ਬਦਲਾ ਦੇ ਨਾਂ ਨਾਲ ਬਦਲਿਆ ਸੀ ਨਾ। ਹੁਣ ਇਹ ਜਵਾਬ ਦੇਣ, ਚਿੱਟਾ ਕਿਉਂ ਵਿਕਣ ਡਿਆ? ਕਾਰਡ ਕਿਉਂ ਕੱਟੇ ਨੇ? ਰਾਸ਼ਨ ਕਾਰਡ ਕੱਟਿਆ ਨਾ, ਗੇਹੂੰ ਕੱਟਿਆ ਨਾ, ਕਣਕ 5-5 ਕਿਲੋ ਮਿਲਦੀ ਹੈ, ਕਿਉਂ ਮਿਲਦੀ ਹੈ? ਰੇਤਾ 7000 ਰੁਪਏ ਮਿਲਦੀ ਹੈ ਨਾ, ਕਿਉਂ ਮਿਲਦੀ ਹੈ? ਜੋ ਓਵਰਡੋਜ਼ ਨਾਲ ਮੁੰਡਾ ਮਰਿਆ। ਲਾਅ ਐਂਡ ਆਰਡਰ ਕਿਹਦੇ ਅੰਡਰ ਹੈ ਤੁਸੀਂ ਦੱਸੋ? ਪੁਲਿਸ ਕਿਹਦੇ ਅੰਡਰ ਹੈ? ਭਗਵੰਤ ਮਾਨ। ਉਹਨੂੰ ਪੁੱਛੋ ਵੀ ਚਿੱਟਾ ਬੰਦ ਕਿਉਂ ਨਹੀਂ ਹੋਇਆ? ਰਾਘਵ ਚੱਡੇ ਤੇ ਸਿੱਧਾ ਇਲਜ਼ਾਮ ਲੱਗਾ ਵੀ ਰਾਘਵ ਚੱਡੇ ਨੇ ਚਿੱਟਾ ਜਿਹੜਾ ਆ ਉਹਦੇ ਅਫਸਰ ਵੇਚ ਰਹੇ ਨੇ। ਉਹਨੂੰ ਪੁੱਛੋ ਜਦੋਂ ਆਉਂਦੇ ਨੇ, ਇਹਨਾਂ ਦੇ ਮੰਤਰੀ ਤੋਂ ਪੁੱਛੋ ਵੀ ਉਹਦੇ ਤੇ ਕੀ ਜਵਾਬ ਦੇ ਰਿਹਾ। ਗਰੀਬਾਂ ਦੀਆਂ ਤੌੜੀਆਂ ਚੈੱਕ ਕਰਦਾ, ਕਦੀ ਕੜਛੀਆਂ ਨੇ ਵਿਕਦਾ ਚਿੱਟਾ ਵੇਖਿਆ ਹੀ? ਉਹਨੂੰ ਪੁੱਛੋ ਜਰਾ।
ਅਸੀਂ ਤੁਹਾਨੂੰ ਦੱਸ ਦਈਏ, ਇਸ ਵੇਲੇ ਪਿੰਡ ਮੂਧਲ ਦੇ ਵਿੱਚ ਮੌਜੂਦ ਹਾਂ। ਪਿੰਡ ਦੇ ਵਿਕਾਸ ਨੂੰ ਲੈ ਕੇ ਗੱਲ ਕੀਤੀ ਗਈ ਆ ਗੁਰਜੀਤ ਸਿੰਘ ਔਜਲਾ ਦੇ ਨਾਲ। ਤਾਂ ਤੁਹਾਨੂੰ ਦੱਸ ਦਈਏ, ਸਾਰੀਆਂ ਪਾਰਟੀਆਂ ਆਪਣਾ ਆਪਣਾ ਪੱਲਾ ਝਾੜ ਰਹੀਆਂ ਨੇ। ਤਾਂ ਗੱਲ ਆਉਂਦੀ ਆ ਗਰੀਬ ਲੋਕਾਂ ਦੀ, ਕਿਉਂਕਿ ਇਸ ਰਸਤੇ ਤੋਂ ਗਰੀਬ ਲੋਕਾਂ ਦੇ ਬੱਚੇ ਜਿਹੜੇ ਨੇ ਉਹ ਲੰਘ ਕੇ ਸਕੂਲ ਜਾਂਦੇ ਨੇ। ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕਣ ਦੀ ਗੱਲ ਕੀਤੀ ਜਾਂਦੀ ਆ, ਲੇਕਿਨ ਜਿਸ ਰਸਤੇ ਤੋਂ ਲੰਘ ਕੇ ਗਰੀਬ ਦਾ ਬੱਚਾ ਸਕੂਲ ਜਾਂਦਾ, ਜਦ ਉਹ ਰਸਤੇ ਹੀ ਸਹੀ ਨਹੀਂ ਆ ਤਾਂ ਸਿੱਖਿਆ ਦਾ ਮਿਆਰ ਜਿਹੜਾ ਉਹ ਕਿਸ ਤਰ੍ਹਾਂ ਉੱਚਾ ਹੋ ਸਕਦਾ? ਜਦੋਂ ਵੀ ਕਿਸੇ ਪਾਰਟੀ ਤੋਂ ਸਵਾਲ ਕੀਤਾ ਜਾਂਦਾ ਤਾਂ ਹਰ ਪਾਰਟੀ ਆਪਣਾ ਪੱਲਾ ਝਾੜ ਲੈਂਦੀ ਆ। ਗਰੀਬ ਲੋਕ ਵੋਟ ਲਈ ਵਰਤੇ ਜਾਂਦੇ ਨੇ, ਜਦ ਕਿ ਉਹਨਾਂ ਨੂੰ ਨਿਆਂ ਕਿਸੇ ਪਾਸਿਓਂ ਵੀ ਨਹੀਂ ਮਿਲਦਾ। ਤਾਂ ਇਹ ਗਰੀਬ ਲੋਕਾਂ ਨੂੰ, ਵੋਟਰਾਂ ਨੂੰ ਇਹ ਸੋਚਣਾ ਚਾਹੀਦਾ ਹੈ ਵੋਟ ਦਾ ਇਸਤੇਮਾਲ ਕਰਨ ਤੋਂ ਪਹਿਲਾਂ। ਅਸੀਂ ਇਸ ਵੇਲੇ ਮੂਧਲ ਦੇ ਵਿੱਚ ਮੌਜੂਦ ਹਾਂ। ਤੁਹਾਨੂੰ ਫੇਰ ਦੱਸ ਦਈਏ ਕਿ ਪਿਛਲੇ ਦਿਨੀ ਕੱਲ ਆਪ ਦੇ ਐਮਐਲਏ ਜੀਵਨਜੋਤ ਕੌਰ ਪਿੰਡ ਪਹੁੰਚੇ ਸੀ, ਤਾਂ ਉਹਨਾਂ ਤੋਂ ਵੀ ਸਵਾਲ ਜਾਣਨੇ ਚਾਹੇ ਸੀ ਪਿੰਡ ਦੇ ਵਿਕਾਸ ਨੂੰ ਲੈ ਕੇ, ਉਹਨਾਂ ਦੇ ਵੱਲੋਂ ਵੀ ਪੱਲਾ ਝਾੜ ਲਿਆ ਗਿਆ ਸੀ। ਤਾਂ ਅੱਜ ਐਮਪੀ ਗੁਰਜੀਤ ਸਿੰਘ ਔਜਲਾ ਦੇ ਕੋਲੋਂ ਪਿੰਡ ਦੇ ਵਿਕਾਸ ਨੂੰ ਲੈ ਕੇ ਸਵਾਲ ਕੀਤੇ ਗਏ ਨੇ, ਤਾਂ ਉਹਨਾਂ ਦੇ ਵੱਲੋਂ ਵੀ ਜਿਹੜਾ ਪੱਲਾ ਝਾੜ ਲਿਆ ਗਿਆ। ਫਿਰ ਤੁਹਾਨੂੰ ਦੱਸ ਦਈਏ, ਗੱਲ ਆਉਂਦੀ ਆ ਗਰੀਬ ਦੀ, ਹਰ ਪਾਰਟੀ ਪੱਲਾ ਝਾੜ ਲੈਂਦੀ ਆ, ਗਰੀਬ ਕਿੱਥੇ ਜਾਣ? ਕਿਉਂਕਿ ਗਰੀਬ ਲੋਕਾਂ ਦੇ ਬੱਚੇ ਉਸ ਰਸਤੇ ਤੋਂ ਲੰਘ ਕੇ ਸਕੂਲ ਪਹੁੰਚਦੇ ਨੇ। ਜਦੋਂ ਰਸਤੇ ਸਹੀ ਨਹੀਂ ਤਾਂ ਸਕੂਲ ਔਰ ਸਿੱਖਿਆ ਦਾ ਮਿਆਰ ਉੱਚਾ ਕਿੱਦਾਂ ਹੋ ਸਕਦਾ? ਤੁਹਾਨੂੰ ਦੱਸ ਦਈਏ ਕਿ ਹੁਣੇ ਹੁਣੇ ਗੁਰਜੀਤ ਸਿੰਘ ਔਜਲਾ ਮੂਧਲ ਦੇ ਵਿੱਚੋਂ ਹੋ ਕੇ ਗਏ ਨੇ, ਜਿਸ ਰੈਲੀ ਦਾ ਪ੍ਰਬੰਧ ਜਿਨ੍ਹਾਂ ਦੇ ਵੱਲੋਂ ਕੀਤਾ ਗਿਆ ਸੀ, ਮੋਹਤਬਰਾਂ ਦੇ ਨਾਲ ਵੀ ਗੱਲਬਾਤ ਕਰਨੀ ਚਾਹਾਂਗਾ, ਕਿਉਂਕਿ ਪਿੰਡ ਨੂੰ ਲੈ ਕੇ ਬਹੁਤ ਸਾਰੇ ਸਵਾਲ ਨੇ ਜਿਹੜੇ ਕੱਲ ਆਮ ਆਦਮੀ ਪਾਰਟੀ ਨੂੰ ਵੀ ਕੀਤੇ ਗਏ ਸੀ, ਅੱਜ ਗੁਰਜੀਤ ਸਿੰਘ ਔਜਲਾ ਨੂੰ ਵੀ ਕੀਤੇ ਗਏ ਨੇ। ਤਾਂ ਸ਼ਾਇਦ ਹੋ ਸਕਦਾ ਉਹਨਾਂ ਸਵਾਲਾਂ ਦੇ ਵਿੱਚੋਂ ਕੁਝ ਸਵਾਲ ਪਿੰਡ ਦੇ ਮੋਹਤਬਰਾਂ ਨੂੰ ਵੀ ਕੀਤੇ ਜਾਣ।
ਅੱਜ ਤੁਹਾਡੇ ਵੱਲੋਂ ਰੈਲੀ ਕਰਾਈ ਗਈ ਹੈ, ਸਭ ਤੋਂ ਪਹਿਲਾਂ ਤਾਂ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਮਾਹੌਲ ਕਿੱਦਾਂ ਦੇਖਦੇ ਹੋ?
ਮਾਹੌਲ ਤੇ ਤੁਹਾਡੇ ਸਾਹਮਣੇ ਜੀ, ਤਕਰੀਬਨ ਸਾਰਾ ਪਿੰਡ ਆਇਆ, ਕੋਈ ਕਸਰ ਰਹੀ ਨਹੀਂ ਆ। ਤੇ ਅੱਗੇ ਵੀ ਅਸੀਂ ਕਾਂਗਰਸ ਨੂੰ ਜਿਤਾ ਕੇ ਭੇਜਦੇ ਆ ਕਿ ਵੱਡੀ ਲੀਡ ਨਾਲ ਜਿਤਾ ਕੇ ਭੇਜਾਂਗੇ।
ਦੇਖੋ, ਇੱਕ ਤੁਸੀਂ ਪਿੰਡ ਦੇ ਮੋਹਤਬਾਰ ਹੋ, ਆਪਾਂ ਸਾਰੀਆਂ ਹੀ ਪਾਰਟੀਆਂ ਨੂੰ ਪਿੰਡ ਦੇ ਵਿੱਚ ਸੱਦਦੇ ਆ, ਕਦੇ ਪਿੰਡ ਦੇ ਵਿਕਾਸ ਨੂੰ ਲੈ ਕੇ ਗੱਲ ਨਹੀਂ ਕੀਤੀ ਗਈ ਕਿਸੇ ਨਾਲ?
ਕਰੀਦੀ ਆ ਜੀ, ਜ਼ਰੂਰ ਵਿਕਾਸ ਦੀ ਕਰੀਦੀ ਆ। ਹੁਣ ਸਰਕਾਰ ਇਸ ਟਾਈਮ ਆਮ ਪਾਰਟੀ ਦੀ ਆ, ਅਜੇ ਸਰਕਾਰ ਸਾਡੀ ਹੋਵੇ ਫਿਰ ਜ਼ਰੂਰ ਕਰਾਵਾਂਗੇ ਜੀ, ਅਸੀਂ ਤੇ ਟਿਲ ਦਾ ਜ਼ੋਰ ਲਾਵਾਂਗੇ।
ਪਰ ਲੱਗਦਾ ਨਹੀਂ ਹੈ ਕਿ ਇਕੱਠ, ਲੋਕਾਂ ਦੇ ਇਕੱਠ ਨਾਲੋਂ ਕਦੇ ਸਰਕਾਰਾਂ ਵੱਡੀਆਂ ਨਹੀਂ ਹੋ ਸਕਦੀਆਂ? ਅਗਰ ਲੋਕ ਏਕਾ ਕਰ ਲੈਣ, ਫਿਰ ਕੀ ਲੱਗਦਾ ਕਿ ਪਿੰਡ ਦਾ ਇੱਕ ਨਹੀਂ ਹੈ?
ਨਹੀਂ, ਪਿੰਡ ਦਾ ਤੁਹਾਨੂੰ ਪਤਾ ਪਾਰਟੀ ਧੜੇਬਾਜ਼ੀ ਹੈਗੀ ਆ, ਪਰ ਜੇ ਇਕੱਠੇ ਹੋ ਕੇ ਚੱਲਣ ਤੇ ਸਾਰੇ ਫਾਇਦਾ ਲੈ ਸਕਦੇ ਆ, ਪਰ ਇਕੱਠੇ ਹੋ ਕੇ ਚੱਲਦੇ ਨਹੀਂ ਆ।
ਕਿਉਂਕਿ ਮੈਂ ਇਹ ਸਵਾਲ ਜਿਹੜੇ ਕੱਲ ਮੈਡਮ ਜੀਵਨਜੋਤ ਨੂੰ ਵੀ ਕੀਤੇ ਸੀ, ਗੁਰਜੀਤ ਸਿੰਘ ਔਜਲਾ ਨੂੰ ਵੀ ਕੀਤੇ ਆ। ਪਿੰਡ ਦੇ ਚੌਂਕ 'ਚ ਲਗਭਗ 6-7 ਮਹੀਨੇ ਤੋਂ ਜਿਹੜੀ ਮਾਹੌਲ ਚੱਲ ਰਹੇ ਨੇ, ਜਿਹੜੀ ਉੱਥੇ ਵਿਵਸਥਾ ਬਣੀ ਹੋਈ ਆ, ਤੁਸੀਂ ਦੇਖ ਸਕਦੇ ਹੋ ਬੱਚਿਆਂ ਦਾ ਕੀ ਹਰ ਕਿਸੇ ਦਾ ਉੱਥੋਂ ਲੰਘਣਾ ਮੁਸ਼ਕਲ ਹੋਇਆ ਵਾ। ਕਦੇ ਉਸ ਪਾਸੇ ਧਿਆਨ ਨਹੀਂ ਮਾਰਿਆ ਪਿੰਡ ਦੇ ਮੋਹਤਬਾਰਾਂ ਨੇ ਕਿ ਨਹੀਂ ਕੋਈ ਪਾਰਟੀ ਸੁਣਦੀ ਤਾਂ ਪਿੰਡ ਦੇ ਲੋਕ ਹੀ ਇਕੱਠੇ ਹੋ ਕੇ ਹੀ ਉਹਦਾ ਕੋਈ ਵਿਕਾਸ ਕਰਾ ਦਈਏ, ਤਾਂ ਕੋਈ ਜਿਹੜੇ ਬੱਚੇ ਸਕੂਲ ਜਾਂਦੇ ਨੇ, ਕੋਈ ਹੈਂਡੀਕੈਪਟ ਲੰਘਦੇ ਨੇ, ਉਹ ਡਿੱਗਣ ਤੋਂ, ਸੱਟ ਲਾਉਣ ਤੋਂ ਤਾਂ ਬਚ ਸਕਣ।
ਬਹੁਤ ਮਾੜੇ ਹਾਲਾਤ ਆ ਜੀ, ਬੱਚੇ ਡਿੱਗਦੇ ਵੀ ਆ, ਬੀਬੀਆਂ ਵੀ ਡਿੱਗਦੀਆਂ ਵਾ, ਬੰਦੇ ਵੀ ਡਿੱਗਦੇ, ਬਹੁਤ ਮਾੜੇ ਹਾਲਾਤ ਆ। ਪਿੱਛੇ ਜੇ ਮੈਂ ਨਾ ਨਾਲਾ ਜਾਂਦਾ ਪਰੇ ਛੱਪੜ ਨੂੰ, ਉਹ ਮੈਂ ਖਾਲੀ ਕਰਾ ਕੇ ਸਾਫ਼ ਕਰਾ ਕੇ ਤੇ ਪਾਣੀ ਉਧਰ ਛੱਡਿਆ ਸੀ। ਫਿਰ ਬੰਦੇ ਕਹਿਣ ਡਿਆ ਵੀ ਨਹੀਂ ਭਾਜੀ, ਸਾਡਾ ਇਦਾਂ ਹੱਲ ਨਹੀਂ ਹੋਣਾ, ਅਸੀਂ ਚੌਂਚ ਛੱਡਾਂਗੇ ਤਾਂ ਸਾਡਾ ਹੱਲ ਹੋਣਾ। ਤੇ ਮੈਂ ਕਿਹਾ ਤੁਸੀਂ ਛੱਡ ਕੇ ਵੇਖ ਲਓ, ਹੁਣ 4 ਮਹੀਨੇ ਹੋ ਗਏ ਛੱਡੇ ਨੂੰ, ਕਿਸੇ ਨੇ ਹੱਲ ਨਹੀਂ ਕੀਤਾ।
ਪਰ ਲੱਗਦਾ ਨਹੀਂ ਹੱਲ ਕਰਵਾ ਦੇਣਾ?
ਕਰਵਾਉਣਾ ਚਾਹੀਦਾ, ਬਿਲਕੁਲ ਜੀ ਕਰਵਾਉਣਾ ਚਾਹੀਦਾ। ਅਸੀਂ ਤੇ ਇਹ ਗੱਲ ਦੇ ਹੱਕ 'ਚ ਆ, ਕਰਵਾਵਾਂਗੇ, ਕੋਸ਼ਿਸ਼ ਕਰਦੇ ਹਾਂ ਜੀ, ਕਰਵਾਵਾਂਗੇ ਜ਼ਰੂਰ।
ਅਸੀਂ ਤੁਹਾਨੂੰ ਦੱਸ ਦਈਏ ਕਿ ਕੱਲ ਆਮ ਆਦਮੀ ਪਾਰਟੀ ਦੇ ਵਿਧਾਇਕ ਜੀਵਨਜੋਤ ਕੌਰ ਨੂੰ ਵੀ ਸਵਾਲ ਕੀਤੇ ਗਏ ਸੀ, ਤਾਂ ਅੱਜ ਗੁਰਜੀਤ ਸਿੰਘ ਔਜਲਾ ਨੂੰ ਵੀ ਸਵਾਲ ਕੀਤੇ ਗਏ ਨੇ। ਸਾਰੀਆਂ ਪਾਰਟੀਆਂ ਆਪਣੇ ਪੱਲੇ ਝਾੜਦੀਆਂ ਨੇ, ਲੇਕਿਨ ਗਰੀਬ ਲੋਕਾਂ ਦਾ ਇਨਸਾਫ ਕਿੱਥੇ ਆ? ਜੋ ਆਪਣੀ ਵੋਟ ਦਾ ਇਸਤੇਮਾਲ ਕਰਦੇ ਨੇ, ਉਹਨਾਂ ਦਾ ਮੁੱਲ ਕਿੱਥੇ ਆ? ਜੋ ਵੋਟ ਪਾਉਂਦੇ ਨੇ, ਉਹਨਾਂ ਦੀ ਇਮਾਨਦਾਰੀ ਕਿੱਥੇ ਆ? ਕਿਉਂਕਿ ਉਹਨਾਂ ਨੂੰ ਵੋਟ ਪਾਉਣ ਤੋਂ ਬਾਅਦ ਕਿਸੇ ਵੱਲੋਂ ਵੀ ਸਤਿਕਾਰਿਆ ਨਹੀਂ ਜਾਂਦਾ। ਹਾਲਾਤ ਪਿੰਡ ਦੇ ਤੁਸੀਂ ਦੇਖ ਸਕੇ ਹੋ। ਆਮ ਆਦਮੀ ਪਾਰਟੀ ਪੱਲਾ ਝਾੜਦੀ ਹੈ ਕਿ ਸਾਨੂੰ ਸਿਰਫ 2 ਸਾਲ ਹੋਏ ਨੇ, ਸਾਨੂੰ ਹੋਰ ਮੌਕਾ ਦਿੱਤਾ ਜਾਵੇ, ਜਦਕਿ ਆਮ ਆਦਮੀ ਪਾਰਟੀ ਕਹਿੰਦੀ ਸੀ ਕਿ ਸਾਨੂੰ 24 ਘੰਟੇ ਦਾ ਜਿਹੜਾ ਉਹ ਟਾਈਮ ਚਾਹੀਦਾ। 24 ਮਹੀਨਿਆਂ ਤੋਂ ਵੱਧ ਦਾ ਟਾਈਮ ਜਿਹੜਾ ਹੋ ਚੁੱਕਿਆ। ਦੇਖਦੇ ਹਾਂ ਕਦ ਤੱਕ ਜਿਹੜਾ ਪਿੰਡ ਆ ਬਦਹਾਲਤ ਦੇ ਵਿੱਚ ਰਹਿੰਦਾ, ਕਦੋਂ ਇਹ ਪਿੰਡ ਦੀ ਸੁਣੀ ਜਾਏਗੀ ਤੇ ਕਦੋਂ ਦੇ ਲੋਕ ਜਿਹੜੇ ਇੱਥੇ ਸੁੱਖ ਦਾ ਸਾਹ ਲੈਣਗੇ। ਉਸੇ ਖਬਰ ਨੂੰ ਫਿਰ ਤੁਹਾਡੇ ਤੱਕ ਪਹੁੰਚਦਾ ਜ਼ਰੂਰ ਕਰਾਂਗੇ। ਤਦ ਤੱਕ ਲਈ ਦੇਖਦੇ ਰਹੋ NTV Punjab Himachal Haryana. Camera Sanju ਦੇ ਨਾਲ ਕਸ਼ਮੀਰ ਸਿੰਘ ਗਿੱਲ।